ਥਾਣਾ ਕੱਥੂ ਨੰਗਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ حاصل ਹੋਈ ਜਦੋਂ ਪਿਛਲੇ ਦਿਨੀ ਇੱਕ ਲੰਬੜਦਾਰ ਨੂੰ ਗੋਲੀ ਮਾਰ ਕੇ ਮੌਤੇ ਘਾਟ ਉਤਾਰਨ ਤੇ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਦੇ ਹਾਤੀ ਜਸਪਾਲ ਸਿੰਘ ਢਿੱਲੋਂ ਨੇ ਕਿਹਾ ਕਿ ਸਬ ਇੰਸਪੈਕਟਰ ਖਸ਼ਬੂ ਸ਼ਰਮਾ ਮੁਖ ਅਫਸਰ ਥਾਣਾ ਕੱਥੂ ਨੰਗਲ ਜੀ ਵੱਲੋਂ ਪਿਛਲੇ ਦਿਨੀ ਪਿੰਡ ਸਰਹਾਲਾ ਵਿਖੇ ਲੰਬੜਦਾਰ ਭਗਵੰਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ ਜਿਸ ਦੇ ਚਲਦੇ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਜਿਸ ਦੇ ਚੱਲਦੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਵਿੱਚ ਹੀ ਕਤਲ ਦੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਪੰਜੀ 924 ਨੂੰ ਵਕਤ ਕਰੀਬ 6:30 ਵਜੇ ਸ਼ਾਮ ਦਾ ਹੋਵੇਗਾ ਕਿ ਇੱਕ ਗੱਡੀ ਸਵਿਫਟ ਰੰਗ ਚਿੱਟਾ ਅਤੇ ਇੱਕ ਗੱਡੀ ਵੈਨਯੂ ਰੰਗ ਚਿੱਟਾ ਤੇ ਸਵਾਰ ਹੋ ਕੇ ਅਮਨਪ੍ਰੀਤ ਸਿੰਘ ਪੁੱਤਰ ਬਖਤਾਵਰ ਸਿੰਘ ਦਲੇਰ ਸਿੰਘ ਪੁੱਤਰ ਮਲਕੀਸ਼ ਸਿੰਘ ਜਗਮਨ ਪ੍ਰੀਤ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਮਰੜੀ ਕਲਾਂ ਅਤੇ ਹੋਰ ਤਿੰਨ ਚਾਰ ਵਿਅਕਤੀਆਂ ਸਮੇਤ ਆਪਣੇ ਹਥਿਆਰਾਂ ਸਮੇਤ ਆਏ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸ੍ਰਿਹਾਲਾ ਦੇ ਘਰ ਦਾਖਲ ਹੋ ਕੇ ਭਗਵੰਤ ਸਿੰਘ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਿਸ ਤੇ ਪੁਲਿਸ ਪਾਰਟੀ ਵੱਲੋਂ ਮੁਸ਼ਤੇਦੀ ਨਾਲ ਕੰਮ ਕਰਦੇ ਹੋਏ ਤਕਨੀਕੀ ਸਹਾਇਕ ਮੁਖਬਰ ਖਾਸ ਦੀ ਇਤਲਾ ਪਰ ਮਕਦਮਾ ਦਰਜ ਦੋਸ਼ੀ ਅਮਨਪ੍ਰੀਤ ਸਿੰਘ ਦਲੇਰ ਸਿੰਘ ਜਗਮੌਣ ਜਗਮਨ ਪ੍ਰੀਤ ਸਿੰਘ ਨੂੰ ਗ੍ਰਿ ਨੂੰ ਗ੍ਰਿਫਤਾਰ ਕਰ ਲਿਆ ਜਿੰਨਾ ਪਾਸੋਂ ਇੱਕ ਗੱਡੀ ਅਤੇ ਇੱਕ ਲਾਇਸੈਂਸ ਲਾਇਸੈਂਸੀ ਰਵਾਲਵਰ ਬਰਾਮਦ ਕੀਤਾ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਏਗਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਰਿਮਾਂਡ ਦੌਰਾਨ ਪੁਸ਼ਕਿਸ਼ ਕੀਤੀ ਜਾਵੇਗੀ ਇਹ ਭਗਵੰਤ ਸਿੰਘ ਪੁੱਤਰ ਸੋਨ ਸਿੰਘ ਵਾਸੀ ਸਿਹੜਾੜੇ ਦਾ ਹੀ ਇਹ ਦਾ ਜਿਹੜਾ ਕੱਲ 7 ਵਜੇ ਇਹਦੇ ਕਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋ ਰਹੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਰ ਕਰ ਲਿਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਪ੍ਰਾਪਤ ਕਰ ਲਿਆ ਤੇ ਇੱਕ ਆਪਣਾ ਕਾਰਬੰਧ ਕਰ ਲਈ ਹੈ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 100 ਧਾਰਾ 103 190 191 3 333 ਬੀ ਐਨ ਐਸ ਹਾਰਮਗ ਦਰਜ ਕੀਤੀ ਕਿੰਨੇ ਦੋਸ਼ੀ ਸੀਗੇ ਤੇ ਕਿੰਨੇ ਗਿਰਜ਼ਾਰ ਤੇ ਕਿੰਨੇ ਹਿਹਾਦ ਤੇ ਸਾਰਿਆਂ ਦਾ ਧਿਆਨ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆ ਆਪਣਾ ਇਹਨਾਂ ਦੇ ਵਰਕਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ। ਬਲੇ ਜੀ ਇਹਨੇ ਜੋ ਬਹੁਤ ਉਸ਼ੀ ਦੇ ਜਿੰਨੇ ਮੁੱਖ ਮੁੱਖ ਦੋਸ਼ੀ ਜਿਹੜਾ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਮਾਰਿਆ ਅਮਰਪ੍ਰੀਤ ਸਿੰਘ ਕੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਉਹਦਾ ਸਾਥੀ ਹੀ ਪਿੰਡ ਤੋਂ ਮਰੜੀ ਕਲਾਕ। ਸਰਦ ਸੇ ਇਹ ਕੋਲ ਬੜਾ ਬੇਟਾ ਜਿਸ ਨਾਲ ਸਾਡੀ ਭਾਵਨਾਤ ਹੋਈ ਜਿਸ ਦੇ ਕਾਰਨ ਮਾਰਦਾ ਉਹ ਵੀ ਇਹ ਕਹਿੰਦਾ ਕਿ ਉਹ ਵੀ ਅਰੇਕਸ਼ਨ ਦਾ ਜੀ ਹੈ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋ ਬੀ ਸਕੋਪ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਾਨ ਸਿੰਘ ਨੇ ਵੀ ਜਿੱਤਰਾ ਨਾ ਕਰਿਆਗਾ ਇਸ ਗੱਲ ਉਹਦੇ ਵੀ ਲੋਕ ਨਾ ਕਰਦੀ ਹੋਇਆ ਹਾਂ ਹਾਂਜੀ ਹਾਂਜੀ ਹੋਇਆ ਨਹੀਂ ਅਜੇ ਸ਼ਾਪੇ ਮਾਰੀ ਕਰ ਰਹੇ ਹਨ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਉਹ ਕੋਰਟੋਂ ਕਿਨੇ ਦੋਸ਼ੀ ਪਾ ਰਹੇ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਹੈ ਇਹਨਾਂ ਚੋਂ ਇੱਕ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਪਰਕਲਾ ਵਿਖੇ 326 ਦਾ ਮਕਦਮਾ ਵੀ ਦਰਜਾ ਆਪਣਾ ਮਜੀਠੇ ਠਾਣਾ ਤੇ ਜਿਹੜਾ ਜਿੰਨੇ ਗੋਲੀਆਂ ਮਾਰੀਆਂ ਉਹ ਵੀ ਉਹਦਾ ਪ੍ਰੀਮੀਅਰ ਰਿਕਾਰਡ ਹੈਗਾ ਬੰਲੇ ਯੂਜ਼ਰ ਨਹੀਂ ਕੋਈ ਸਾਫਾ ਸਾਫਾ ਫੌਜੀ ਕੀ ਐਕਸ਼ਨ ਕੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅਰੇਸਟ ਪਾਈ ਹੈ ਇਹਨਾਂ ਦੀ ਤੇ ਸਵੇਰੇ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਲਿਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਤੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਕੀਤੀ ਆ ਉਹ ਕੀ ਰਹੀ ਹੈ ਦੱਸ ਸਕਦੇ ਹੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ ਚ ਲਿਆਵਾਂਗੇ ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਦਾ ਦੋਸ਼ ਹੈ ਜੀ ਕਿਸ ਕਾਰਨ ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਆਇਆ ਹੈ ਹੋਰ ਕਿਸੇ ਨਾਲ ਸਭ ਤੋਂ ਮਾਰ ਦਾ ਗਾਣਾ ਵੀ ਬੱਚੇ ਨੇ ਕਿਹਾ ਹੈ ਕਿ ਉਹ ਸੱਚੀ ਨਹੀਂ ਬੋਲ ਰਿਹਾ ਕੋਈ ਵੈਰੀਫਾਈ ਕਰਦੇ ਆਂ ਜੋ ਵੀ ਆਪਣਾ ਨੋਸ਼ੀ ਹੋਗਾ ਪਸ਼ੂ ਨਿਯਮ